ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਸਾਹਿਬ ਜੀਓ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਵਣ ਤ੍ਰਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਹਰ ਮਿਲਨੈ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹੋ ਜੋ ਗੁਰੂ ਚਰਨਾਂ ਚ ਆ ਕੇ ਜੁੜ ਕੇ ਬੈਠੇ ਹੋ। ਅੱਜ ਸਾਵਣ ਦਾ ਮਹੀਨਾ ਪ੍ਰਾਰੰਭ ਹੈ, ਤੋ ਸਾਵਣ ਦੇ ਮਹੀਨੇ ਨੂੰ ਗੁਰੂ ਸਾਹਿਬ ਉਪਦੇਸ਼ ਸਾਨੂੰ ਦੱਸ ਰਹੇ ਹਨ, ਸਮਝਾਉਣਾ ਕਰਦੇ ਹਨ ਕਿਵੇਂ ਉਸ ਪਿਆਰੇ ਪ੍ਰਭੂ ਨਾਲ ਪਿਆਰ ਬਣਾਉਣਾ ਹੈ। ਤੋ ਸਾਵਣ ਦੇ ਅੱਖਰ ਦੇ ਇੱਕ ਅੱਖਰੀ ਅਰਥ ਹਨ, ਇੱਕ ਭਾਵ ਅਰਥ ਹਨ।
ਸਾਵਣ ਦੇ ਨਾਣੇ ਨੂੰ ਸਿਆਰੀਏ, ਇਹਦਾ ਮਤਲਬ ਹੈ ਸਾਵਣ ਦੇ ਮਹੀਨੇ ਵਿੱਚ ਸੈਰ ਅਸੀਂ ਰਸ ਸਮੇਤ ਰਸ ਵਾਲੀ ਹੋ ਜਾਂਦੀ ਹੈ। ਉਹ ਜੀਵ ਇਸਤਰੀ ਕਾਮਣ, ਜੀਵ ਇਸਤਰੀ, ਅਸੀਂ ਸਭ ਜੀਵ ਇਸਤਰੀਆਂ ਹਾਂ, ਭਾਵੇਂ ਇਸਤਰੀ ਹੋਵੇ ਕੋਈ ਭਾਵੇਂ ਪੁਰਖ ਹੋਵੇ। ਸਾਹਿਬ ਬਚਨ ਕਰਦੇ ਹਨ, ਏਕਾ ਪੁਰਖ ਸਬਾਈ ਨਾਰ, ਸ਼ੋਭ ਨਹੀਂ ਬਿਨ ਪਰਧਾਰੇ। ਕਹਿੰਦੇ ਹਨ ਇੱਕ ਪੁਰਖ ਹੈ, ਇੱਕੋ ਅਕਾਲ ਪੁਰਖ, ਬਾਕੀ ਸਭ ਅਸੀਂ ਜੀਵ ਇਸਤਰੀਆਂ ਉਸ ਦੀਆਂ, ਉਸ ਮਾਲਕ ਪਿਆਰੇ ਪ੍ਰਭੂ ਦੀਆਂ। ਜਿਸ ਦਾ ਜਿਸ ਜੀਵ ਇਸਤਰੀ ਦਾ ਉਸ ਪ੍ਰਭੂ ਦੇ ਚਰਨਾਂ ਕਮਲਾਂ ਨਾਲ ਪਿਆਰ ਬਣ ਗਿਆ, ਉਹ ਰਸ ਵਾਲੀ ਹੋ ਜਾਂਦੀ ਹੈ, ਉਹ ਭਾਵ ਖੇੜੇ ਵਿੱਚ ਆ ਜਾਂਦੀ ਹੈ, ਹਮੇਸ਼ਾ ਚੜ੍ਹਦੀ ਕਲਾ ਵਿੱਚ ਹੋ ਜਾਂਦੀ ਹੈ। ਚਰਨ ਕਮਲ ਸੋ ਪਿਆਰ। ਹੁਣ ਪਿਆਰ ਵੀ ਦੋ ਕਿਸਮ ਦਾ ਹੁੰਦਾ ਹੈ, ਇੱਕ ਵਿਖਾਵੇ ਦਾ ਪਿਆਰ, ਉੱਤੋਂ ਤੋਂ ਪਿਆਰ, ਤੇ ਇੱਕ ਅੰਦਰੋਂ ਪਿਆਰ, ਦਿਲੋਂ ਮੁਹੱਬਤ। ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚਿਆ। ਬਾਬਾ ਫਰੀਦ ਜੀ ਸਮਝਾਉਂਦੇ ਹਨ ਕਿ ਜਿਨ੍ਹਾਂ ਦੀ ਦਿਲੋਂ ਮੁਹੱਬਤ ਹੈ, ਅੰਦਰੋਂ ਹੈ, ਜਿਨ੍ਹਾਂ ਦਾ ਮਨ ਹੋਰ, ਉਹ ਸੱਚੇ ਹਨ, ਉਹਨਾਂ ਦੀ ਸੱਚੀ ਪ੍ਰੀਤ ਹੈ, ਸੱਚਾ ਪਿਆਰ ਹੈ। ਪਰ ਜਿਨ੍ਹਾਂ ਦੇ ਮੂੰਹ ਤੇ ਬੜੀ ਮਿੱਠੀ ਸਿਫਲੀ, ਬੜੀ ਸਿਫਤ ਵਾਲੀ ਗੱਲ ਕਰਦੇ ਨੇ ਤੇ ਅੰਦਰੋਂ ਮਨ ਹੋਰ ਮਾਇਆ ਨਾਲ ਜੁੜਿਆ, ਸੰਸਾਰ ਦਾ ਲੋਭੀ ਹੈ, ਲਾਲਚੀ ਹੈ, ਮੋਹ ਹੈ ਉਹਨੂੰ ਸੰਸਾਰ ਦੇ ਪਦਾਰਥਾਂ ਨਾਲ। ਇਹ ਪਿਆਰ ਵੀ ਦੋ ਕਿਸਮ ਦਾ ਹੈ। ਕਹਿੰਦੇ ਨੇ ਢੂੰਡੇਂਦੀਏ ਸੁਹਾਗ ਕੋ ਤਉ ਤਨ ਕਾਈ ਕੋਰ, ਜਿਨਾ ਨਾਉ ਸੁਹਾਗਣੀ ਤਿੰਨਾ ਝਾਕ ਨ ਹੋਰ। ਜੇ ਉਸ ਪਿਆਰੇ ਨੂੰ ਮਿਲਣਾ ਹੈ ਤੇ ਉਹਦੇ ਪਿਆਰ ਸੱਚਾ ਬਣਾਉਣਾ ਪਏਗਾ, ਸੁਹਾਗ ਤਾਂ ਮਿਲਣਾ ਹੈ। ਉਹ ਖਸਮ ਪ੍ਰਭੂ, ਹੇ ਜਿੰਦੇ, ਖਸਮ ਪ੍ਰਭੂ ਨਾਲ ਮਿਲਾਪ ਤਾਂ ਹੀ ਹੋਣਾ। ਤੇਰੇ ਅੰਦਰ ਹੀ ਕੋਈ ਕਮੀ ਹੈ, ਤੇਰਾ ਹੀ ਪਿਆਰ ਪੱਕਾ ਨਹੀਂ ਹੈ, ਕੱਚਾ ਪਿਆਰ ਹੈ, ਕਾਈ ਕੋਰ ਹੈ, ਕੋਈ ਕਮੀ ਹੈ। ਜਿਨ੍ਹਾਂ ਨਾਉ ਸੁਹਾਗਣੀ ਤਿੰਨਾ ਝਾਕ ਨ ਹੋਰ, ਜਿਨ੍ਹਾਂ ਦਾ ਨਾਂ ਉਸ ਪਿਆਰੇ ਨਾਲ ਪਿਆਰ ਹੈ, ਜਿਨ੍ਹਾਂ ਦਾ ਨਾਮ ਸੁਹਾਗਣੀ ਹੈ, ਜਿਹੜੀ ਪਿਆਰੇ ਪ੍ਰਭੂ ਨਾਲ ਮਿਲੀਆਂ ਹੋਈਆਂ ਹਨ, ਉਹਨਾਂ ਨੂੰ ਝਾਕ ਹੋਰ ਨਹੀਂ ਰਹਿੰਦੀ, ਹੋਰ ਪਾਸੇ ਮਾਇਆ ਦੇ ਮੋਹ ਵਾਲੇ ਪਾਸੇ ਉਹਨਾਂ ਦਾ ਧਿਆਨ ਨਹੀਂ ਜਾਂਦਾ, ਉਹਨਾਂ ਦਾ ਲੋਭ ਨਹੀਂ ਜਾਂਦਾ, ਸੰਸਾਰ ਦੇ ਮੋਹ ਵਿੱਚ ਨਹੀਂ ਫਸਦੀਆਂ। ਸਾਵਣਿ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਉਹਨਾਂ ਦਾ ਮਨ ਤੇ ਤਨ, ਮਨ ਦੇ ਨੰਨੇ ਨੂੰ ਵੀ ਔਂਕੜ ਹੈ, ਪੁੱਲਿੰਗ ਇੱਕ ਵਚਨ ਤਨ ਵੀ, ਉਹ ਰਤਿਆ ਹੋਇਆ ਹੈ ਸੱਚੇ ਪਿਆਰ ਦੇ ਨਾਲ। ਰੰਗ ਮੈਨਾ ਪਿਆਰ, ਸੱਚਾ ਸਦੀਵੀ ਰਹਿਣ ਵਾਲਾ, ਉਸ ਨਾਲ ਪਿਆਰ ਬਣਿਆ ਹੋਇਆ ਹੈ ਮਨ ਕਰਕੇ, ਤਨ ਕਰਕੇ। ਮਨ ਸਾਰੇ ਪਾਸੇ ਪਿਆਰ ਪਾਉਂਦਾ ਹੈ, ਭਜਾਈ ਫਿਰਦਾ ਹੈ, ਤੇ ਤਨ ਜਿਹੜੇ ਗਿਆਨ ਇੰਦਰੇ ਨੇ, ਜਿਹੜੇ ਪੰਜ ਕਿਰਸਾਨ ਨੇ, ਇਹਨਾਂ ਨੂੰ ਵੀ ਨਾਲ ਲਈ ਫਿਰਦਾ ਹੈ। ਪਰ ਉਹਨਾਂ ਜਿਹੜਾ ਸੱਚ ਨਾਲ ਰੰਗੇ ਗਏ, ਉਹ ਫਿਰ ਇੱਕ ਨਾਲ ਹੀ ਪ੍ਰਭੂ ਦੇ ਨਾਮ ਦਾ ਹੀ ਆਸਰਾ ਲੈਂਦੇ ਨੇ। ਉਹਨਾਂ ਦੀ ਖੁਰਾਕ, ਉਹਨਾਂ ਦਾ ਆਸਰਾ ਉਹ ਪਰਮਾਤਮਾ ਦਾ ਨਾਮ ਹੀ ਬਣ ਜਾਂਦਾ। ਸਾਹਿਬ ਬਖਸ਼ਿਸ਼ ਕਰਦੇ ਹਨ। ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਬਿਖ ਤੋਂ ਵਿਖਿਆ ਹੈ ਜ਼ਹਿਰੀਲਾ, ਜਿਹੜਾ ਜ਼ਹਿਰ ਭਰਿਆ ਸੰਸਾਰ ਹੈ, ਵਿਕਾਰ ਜਿਹੜਾ ਹੈ ਵਿਕਾਰਾਂ ਭਰਿਆ ਸੰਸਾਰ। ਕੁੜਾਵਿਆ ਕੂੜਾ ਭਾਵ ਕੱਚਾ ਪਿਆਰ ਹੈ। ਸਾਹਿਬ ਕਹਿੰਦੇ ਨੇ ਕੱਚਾ ਰੰਗ ਕੁਸੁੰਬ ਕਾ ਤੋਰੜਿਆਂ ਦਿਨ ਚਾਰ ਜੀਓ। ਮਾਇਆ ਕੀ ਸ਼ੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਕੱਚਾ ਜਿਹੜਾ ਉਹ ਚਾਰ ਦਿਨਾਂ ਦਾ ਹੈ, ਭਾਵ ਮਾਇਆ ਦਾ ਪਿਆਰ, ਮਾਇਆ ਦਾ ਮੋਹ ਲੋਭ ਜਿਹੜਾ ਥੋੜ੍ਹੇ ਦਿਨਾਂ ਦਾ ਹੈ। ਇਹ ਜਿੰਦ ਦਾ ਸਾਥੀ ਨਹੀਂ ਬਣਦਾ ਮਾਇਆ ਦਾ ਮੋਹ ਤੇ ਪਿਆਰ। ਮਾਇਆ ਦੇ ਨਾਸਵੰਤ ਕੌਤਕ ਉਸ ਨੂੰ ਸਾਰੇ ਸਵਾਹ ਨਿਕੰਮੇ ਦਿਖਦੇ ਹਨ, ਜਿਹਦਾ ਮਨ ਉਸ ਪਿਆਰੇ ਨਾਲ ਰੰਗਿਆ ਗਿਆ। ਉਹਨੂੰ ਸਮਝ ਆ ਗਈ, ਗੁਰੂ ਨਾਲ ਜੁੜ ਕੇ ਉਸ ਪਿਆਰੇ ਨਾਲ ਪਿਆਰ ਪਾ ਲਿਆ, ਪਰਮਾਤਮਾ ਨਾਲ, ਤੇ ਉਹਨੂੰ ਫਿਰ ਸਾਰਾ ਹੀ ਸੰਸਾਰ ਆਂਦਾ ਮੇਰੇ ਕਿਸ ਕੰਮ। ਸੋਨਾ ਲੈ ਲੈ, ਹੀਰੇ ਜਵਾਹਰ ਲੈ ਤੇ ਕਹਿੰਦਾ ਮੇਰੇ ਕਿਸ ਕੰਮ ਹੈ, ਮੈਂ ਕੀ ਕਰਨੇ, ਮੇਰੇ ਕੋਈ ਜਿੰਦ ਨਾਲ ਜਾਣੇ ਨੇ। ਉਹਦਾ ਪਿਆਰ ਫਿਰ ਉਹਨੂੰ ਸਵਾਹ ਦਿਖਦੇ ਨੇ ਸਾਰੇ ਪਦਾਰਥ ਸੰਸਾਰ ਦੇ, ਕੀਮਤੀ ਪਦਾਰਥ ਵੀ ਉਹਦੇ ਰੱਖੋ ਅੱਗੇ, ਕਹਿੰਦਾ ਨਹੀਂ ਮੈਨੂੰ ਨਹਿਤੀ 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 ਕੁਝ ਨਹੀਂ ਚਾਹੀਦਾ।
ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣਹਾਰ। ਕਿਉਂਕਿ ਉਹਦਾ ਪਿਆਰ ਪੱਕਾ ਹੈ। ਜਿੰਨੀ ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ। ਹੁਣ ਮੱਛੀ ਦਾ ਪਿਆਰ ਪਾਣੀ ਨਾਲ ਹੈ, ਪਾਣੀ ਤੋਂ ਬਾਹਰ ਨਿਕਲਦੀ ਮਰਨੀ ਪੈਂਦੀ ਹੈ। ਤੇ ਗੁਰੂ ਸਾਹਿਬ ਵੀ ਕਹਿੰਦੇ ਨੇ, ਮੈਂ ਆਖਾਂ ਜੀਵਾਂ ਵਿਸਰੈ ਮਰ ਜਾਵਾਂ। ਮੈਂ ਆਖਣਾ ਵਾਂ ਤੇ ਮੈਨੂੰ ਆਤਮਿਕ ਜੀਵਨ ਮਿਲਦਾ ਹੈ, ਆਨੰਦ ਮਿਲਦਾ। ਜਦੋਂ ਭੁੱਲਦਾ ਵਾਂ ਤੇ ਮੈਨੂੰ ਆਤਮਿਕ ਮੌਤ ਆਉਂਦੀ ਹੈ। ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ। ਹੁਣ ਚਾਤ੍ਰਿਕ ਜਿਹੜਾ ਹੈ, ਬਾਪੀਹਾ ਪਾਪੀਹਾ ਜਿਹੜਾ ਹੈ, ਉਹ ਸਵਾਂਤੀ ਬੂੰਦ ਹੀ ਪੀਂਦਾ ਹੈ, ਭਾਵੇਂ ਜਿੰਨੀ ਮਰਜ਼ੀ ਵਰਖਾ ਹੋਈ ਹੋਵੇ, ਪਿਆਰੇ ਨਾਲ ਪਿਆਰ ਹੈ, ਉਹ ਤ੍ਰਿਪਤ ਨਹੀਂ ਹੁੰਦੀ, ਭਾਵੇਂ ਵਰਸ਼ਾ ਜਿੰਨੀ ਮਰਜ਼ੀ ਪੈਂਦੀ ਰਹੇ। ਨਾਦ ਕੁਰੰਕੇ ਬੇਦਿਆ ਸਨਮੁਖ ਉਠ ਧਾਵੈ। ਪਿਆਰ ਦੀ ਗੱਲ ਹੈ, ਕੁਰੰਕ ਨੂੰ, ਹਿਰਨ ਨੂੰ ਨਾਦ ਨਾਲ ਪਿਆਰ ਹੈ, ਲੇਕਿਨ ਸਾਹਮਣੇ ਉਹ ਤੀਰ ਖਾ ਲੈਂਦਾ, ਲੇਕਿਨ ਪਿਆਰ ਨਹੀਂ ਛੱਡਦਾ। ਭੰਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ। ਹੁਣ ਭੌਰਾ ਹੈ ਤੇ ਭੌਰਾ ਵੀ ਖੁਸ਼ਬੂ ਦਾ ਪਿਆਰ ਹੈ ਉਹਦਾ ਖੁਸ਼ਬੂ ਨਾਲ, ਤੇ ਉਹ ਆਪ ਹੀ ਵਿੱਚ ਮੀਚਿਆ ਜਾਂਦਾ ਖੁਸ਼ਬੂ ਦੇ ਲਾਲਚ ਵਿੱਚ। ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ਼ ਅਘਾਵੈ। ਹੁਣ ਕਹਿੰਦੇ ਨੇ ਉਹਨੂੰ ਉਹ ਬੂੰਦ ਪਿਆਰੀ ਲੱਗਦੀ ਹੈ, ਉਹ ਜਿਹੜੀ ਸੰਤ ਜਨਾਂ ਨਾਲ ਮਿਲ ਕੇ ਉਹ ਪ੍ਰੀਤ ਜਿਹੜੀ ਬਣੀ ਹੈ ਪਿਆਰੇ ਦੀ, ਉਹ ਦਰਸ਼ਨ ਕਰਕੇ ਉਹ ਅਘਾਉਂਦਾ ਹੈ, ਉਹ ਆਤਮਿਕ ਤ੍ਰਿਪਤ ਹੋ ਜਾਂਦਾ ਹੈ। ਕਿਉਂਕਿ ਵਿਖਿਆ ਰੰਗ ਕੁੜਾਵਿਆ ਦਿਸਨ ਸਭੈ ਛਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਸਾਵਣ ਦੇ ਮਹੀਨੇ ਵਿੱਚ ਜਿਵੇਂ ਵਰਖਾ ਦੀ ਬੂੰਦ ਸੋਹਣੀ ਲੱਗਦੀ ਹੈ, ਉਸੇ ਤਰ੍ਹਾਂ ਪ੍ਰਭੂ ਚਰਨਾਂ ਦੇ ਪਿਆਰ ਵਾਲੇ ਬੰਦੇ ਨੂੰ ਹਰੀ ਦੇ ਨਾਮ ਦੀ ਆਤਮਿਕ ਜੀਵਨ ਦੇਣ ਵਾਲੀ ਬੂੰਦ ਪਿਆਰੀ ਲੱਗਦੀ ਹੈ। ਹਰੀ ਲਾਲ ਰੰਗ ਤਿਸ ਕੋ ਲੱਗਾ ਤਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੈ ਦਾਗਾ। ਨਾਨਕ ਲਾਲੋ ਲਾਲ ਹੈ ਸੱਚ ਰਤਾ ਸੱਚ, ਕਹਿੰਦੇ ਨੇ ਨਾ ਮੈਲਾ ਨਾ ਧੁੰਦਲਾ, ਨਾ ਭਗਵਾਨ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੋ ਰਤਾ ਸੱਚ। ਸਾਹਿਬ ਕਹਿੰਦੇ ਨੇ ਸਾਵਣ ਦੇ ਮਹੀਨੇ ਵਿੱਚ ਵਰਖਾ ਦੀ ਬੂੰਦ ਜਿਹੜੀ ਪੈਂਦੀ ਹੈ ਸੋਹਣੀ ਲੱਗਦੀ ਹੈ, ਤੇ ਉਸੇ ਤਰ੍ਹਾਂ ਹੀ ਪ੍ਰਭੂ ਚਰਨਾਂ ਦੇ ਪਿਆਰ ਵਾਲੇ ਬੰਦੇ ਨੂੰ ਹਰੀ ਦੇ ਨਾਮ ਦੀ ਆਤਮਿਕ ਜੀਵਨ ਦੇਣ ਵਾਲੀ ਬੂੰਦ ਬੜੀ ਪਿਆਰੀ ਲੱਗਦੀ। ਭਾਵ ਪ੍ਰਭੂ ਦੇ ਨਾਮ ਦੀ ਜਿਹੜੀ ਬੂੰਦ ਹੈ ਉਹ ਉਹਨੂੰ ਪਿਆਰੀ ਲੱਗਦੀ ਹੈ। ਇੱਕ ਕਣੀ ਵੀ ਉਸ ਨੂੰ ਮਿਲ ਜਾਏ ਤਾਂ ਉਹ ਬੜੀ ਪਿਆਰੀ ਲੱਗਦੀ ਹੈ। ਕਿਨਕਾ ਇੱਕ ਜੇ ਜੀ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੇ। ਗੁਰੂ ਨੂੰ ਮਿਲ ਕੇ ਉਹ ਮਨੁੱਖ ਉਸ ਬੂੰਦ ਨੂੰ ਪੀਣ ਜੋਗਾ ਹੋ ਜਾਂਦਾ ਹੈ। ਪ੍ਰਭੂ ਦੀ ਵਡਿਆਈ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਵੀ ਉਸ ਨੂੰ ਮਿੱਠੀਆਂ ਲੱਗਦੀਆਂ। ਗੁਰੂ ਨੂੰ ਮਿਲ ਕੇ ਬੜੇ ਸ਼ੌਂਕ ਨਾਲ ਉਸ ਨਿੱਕੀ ਨਿੱਕੀ ਗੱਲ ਨੂੰ ਸੁਣਦਾ ਹੈ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਕਹਿੰਦੇ ਨੇ ਵਣ ਤ੍ਰਿਣ ਪਰ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਹੁਣ ਕਹਿੰਦੇ ਨੇ ਉਸ ਦਾ ਉਹ ਬੂੰਦ ਪੀਣ ਵਾਲੇ ਦਾ, ਪ੍ਰਭੂ ਦੇ ਨਾਲ ਜੁੜੇ ਹੋਏ ਦਾ, ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਉਹ ਸਾਰਾ ਕੁਝ ਗਿਆਨ ਇੰਦਰੇ ਸਭ ਕੁਝ ਉਹਦੇ ਨਾਲ ਪ੍ਰਭੂ ਦੇ ਨਾਲ ਇੱਕ ਮਿੱਕ ਹਾਸਲ ਕਰ ਰਹਿੰਦਾ, ਪ੍ਰਫੁੱਲਤ ਹੋਇਆ ਰਹਿੰਦਾ, ਖਿੜ ਪੈਂਦਾ। ਸਮਰੱਥ ਪੁਰਖ ਅਪਾਰ ਦੇ ਨਾਲ, ਜਿਸ ਪ੍ਰਭੂ ਦੇ ਮੇਲ ਨਾਲ ਸਾਰਾ ਜਗਤ, ਸਾਰੀ ਵਨਸਪਤੀ ਆਦਿਕ ਹਰਿਆ ਭਰਿਆ ਹੋਇਆ ਹੈ, ਜੋ ਪ੍ਰਭੂ ਸਭ ਕੁਝ ਕਰਨ ਜੋਗਾ ਸਰਵ ਵਿਆਪਕ ਤੇ ਬੇਅੰਤ ਹੈ, ਉਹਦੀ ਬਰਕਤ ਨਾਲ, ਉਹਦੀ ਮਿਹਰ ਦੇ ਨਾਲ ਇਹ ਹੋਇਆ ਹੈ। ਸਾਰੇ ਉਹਦੇ ਅੰਗ ਪੈਰ, ਸਾਰੇ ਗਿਆਨ ਇੰਦਰੇ ਹਰੇ ਭਰੇ ਹੋ ਗਏ ਹਨ, ਉਹ ਚੰਗਾ ਵਹਿੰਦੇ ਹਨ। ਫਿਰ ਕਈਆਂ ਨੂੰ ਇਹ ਸਾਵਣ ਦਾ ਮਹੀਨਾ ਚੰਗਾ ਲੱਗਦਾ ਹੈ, ਕਈਆਂ ਨੂੰ ਨਹੀਂ ਲੱਗਦਾ। ਕਈ ਲੋਚਦੇ ਹਨ ਸਿਮਰਨ ਕਰਨਾ, ਕਈ ਨਹੀਂ ਲੋਚਦੇ। ਹੁਣ ਕਹਿੰਦੇ ਨੇ ਸਾਵਣ ਨਾਨਕ ਸਾਵਨ ਜੇ ਵਸੈ ਚਹੋ ਵਿਛੋੜਾ ਹੋਏ। ਨਾਨਕ ਸਾਵਨ ਜੇ ਵਸੈ ਚਉ ਉਮਾਹ ਹੋਏ।
ਨਾਗਾਂ, ਮਿਰਗਾਂ, ਮੱਛੀਆਂ, ਰਸੀਆਂ ਘਰ ਧਨ ਹੋਏ। ਹੁਣ ਕਹਿੰਦੇ ਨੇ ਚ ਉਮਾਹਾ ਮਤਲਬ ਖੇੜਾ ਹੁੰਦਾ ਹੈ, ਚੌ ਚਾਰ ਜਿਹੜੇ ਨੇ ਉਹਨਾਂ ਉੱਤੇ ਖੇੜਾ ਹੁੰਦਾ ਹੈ ਜਦੋਂ ਸਾਉਣ ਦਾ ਮਹੀਨਾ ਹੁੰਦਾ। ਉਹ ਕਿਹੜੇ ਹਨ? ਮਿਰਗ ਜਿਹੜੇ ਹਰਨ ਹਨ, ਉਹਨਾਂ ਨੂੰ ਚਾਅ ਚੜ੍ਹਦਾ ਹੈ, ਮੀਂਹ ਪਿਆ ਹੈ, ਜੰਗਲ ਵਿੱਚ ਘਾਹ ਹੋਏਗਾ, ਰੱਜ ਕੇ ਖਾਣ ਨੂੰ ਮਿਲੇਗਾ। ਮੱਛੀਆਂ ਨੂੰ ਚਾਅ ਚੜ੍ਹਦਾ ਹੈ, ਨਦੀਆਂ ਵਿੱਚ ਪਾਣੀ ਭਰ ਭਰ ਕੇ ਚੱਲੇਗਾ ਔਰ ਖੂਬ ਖਾਣ ਨੂੰ ਮਿਲੇਗਾ। ਪਾਣੀ ਨੂੰ ਵੇਖ ਕੇ ਚਾਅ ਚੜ੍ਹਦਾ ਹੈ। ਰਸੀਆਂ, ਮਿਰਗਾਂ, ਮੱਛੀਆਂ, ਨਾਗਾਂ ਨੂੰ ਵੀ ਚਾਅ ਚੜ੍ਹਦਾ ਹੈ ਕਿ ਜਦੋਂ ਮੀਂਹ ਪਏਗਾ, ਤਪਸ਼ ਦੇ ਵਿੱਚੋਂ ਮੈਨੂੰ ਬਾਹਰ ਨਿਕਲ ਕੇ ਸਭ ਕੁਝ ਖਾਣ ਨੂੰ ਮਿਲੇਗਾ, ਡੱਡੂ, ਮੱਛੀਆਂ ਬਹੁਤ ਖਾਣ ਨੂੰ ਮਿਲੇਗਾ ਤੇ ਮੈਨੂੰ ਚੂਹੇ ਵੀ ਮਿਲਣਗੇ ਖਾਣ ਵਾਸਤੇ, ਉਹਦਾ ਘਰ ਵੀ ਮੱਲਾਂਗਾ ਜਾ ਕੇ। ਰਸੀਆਂ ਘਰ ਧਨ ਹੋਏ, ਰਸ ਕੱਢਣ ਵਾਲੇ ਜੈਸੇ ਫੁੱਲਾਂ ਦੇ ਰਸ ਜਾਂ ਘੁੰਮਣ ਫਿਰਨ ਵਾਲੇ, ਸਵਾਦਲੇ ਪਦਾਰਥ ਚੱਖਣ ਵਾਲੇ, ਹੁਣ ਰਸ ਕੱਢਦੇ ਨੇ, ਅਰਕ ਕੱਢਦੇ, ਉਹਨਾਂ ਦੇ ਘਰ ਫਿਰ ਧਨ ਵੀ ਆਉਂਦਾ ਹੈ। ਜਿਹੜੇ ਫੁੱਲਾਂ ਦੇ ਰਸ ਜੰਗਲਾਂ 'ਚੋਂ ਫੁੱਲ ਇਕੱਠੇ ਕਰਕੇ ਰਸ ਕੱਢਦੇ ਨੇ, ਰਸਾਂ ਰਸ ਕੱਢ ਕਰਕੇ ਵੇਚਦੇ ਨੇ, ਉਹਨਾਂ ਦੇ ਘਰ ਫਿਰ ਧਨ ਆ ਜਾਂਦਾ ਹੈ। ਰਸੀਆਂ ਘਰ ਧਨ ਹੋਏ, ਉਹਨਾਂ ਦੇ ਘਰ ਧਨ ਪਦਾਰਥ, ਉਹਨੂੰ ਵੀ ਚਾਅ ਚੜ੍ਹਦਾ ਹੈ। ਨਾਨਕ ਸਾਵਣ ਜੀ ਵਸੈ ਚਹੁ ਵਿਛੋੜਾ ਹੋਏ, ਗਾਈ ਪੁੱਤਾਂ ਨਿਰਧਨਾ ਪੰਥੀ ਚਾਕਰ ਹੋਏ। ਗੁਰੂ ਸਾਹਿਬ ਕਹਿੰਦੇ ਨੇ ਚੌਵਾਂ ਨੂੰ ਤੇ ਖੇੜਾ ਹੁੰਦਾ ਤੇ ਚਾਰ ਐਸੇ ਹਨ ਜਿਨ੍ਹਾਂ ਨੂੰ ਵਿਛੋੜਾ ਹੁੰਦਾ, ਦੁੱਖ ਲੱਗਦਾ ਹੈ ਕਿ ਸਾਵਣ ਆ ਗਿਆ, ਹੁਣ ਸਾਡੇ ਲਈ ਮੁਸੀਬਤ ਆ ਗਈ। ਕਿੱਦਾਂ ਨੂੰ? ਗਾਈ ਪੁੱਤਾਂ ਬੈਲਾਂ ਨੂੰ, ਉਹਨਾਂ ਨੂੰ ਪਤਾ ਹੈ ਹੁਣ ਵੀ ਮੀਂਹ ਪੈ ਗਿਆ ਹੈ, ਪੈਲੀ ਵੱਤਰ ਆਏਗੀ, ਸਾਨੂੰ ਹਲ ਵਾਹੁਣਾ ਪੈਣਾ। ਦਿਨ ਰਾਤ ਕਿਸਾਨ ਫਿਰ ਜਿਉਂਦਾ ਹੈ, ਸਵੇਰੇ ਉੱਠ ਕੇ ਤੱਬੀ ਵੇਲੇ ਚਾਰ ਵਜੇ ਲੈ ਜਾਂਦਾ ਹੈ ਤੇ ਦਿਨ ਚੜ੍ਹੇ ਤੱਕ ਸਾਨੂੰ ਉਹਨੇ ਹਲ ਵਾਹਣ 'ਤੇ ਲਾਈ ਰੱਖਣਾ ਹੈ। ਗਾਈ ਪੁੱਤਾਂ ਨੂੰ ਵੀ ਦੁੱਖ ਲੱਗਦਾ ਹੈ, ਬੜਾ ਦੁਖੀ ਹੁੰਦੇ ਨੇ ਉਹ। ਤੇ ਨਿਰਧਨਾ, ਨਿਰਧਨ ਜਿਹੜਾ ਗਰੀਬੀ ਗਰੀਬ ਹੈ, ਬਰਸਾਤ ਆ ਗਈ ਤੇ ਛੱਪਰ ਟੁੱਟੀ ਵਗਣ ਲੱਗ ਪੈਂਦੀ ਹੈ, ਉਹ ਵੀ ਦੁਖੀ ਹੁੰਦਾ ਹੈ। ਪੰਥੀ ਜਿਹੜਾ ਰਾਹ 'ਤੇ ਤੁਰਦੇ ਸਨ ਪੈਦਲ ਰਸਤੇ ਵਾਲੇ, ਹੁਣ ਪੈਦਲ ਸਾਫ਼ ਸੁਥਰਾ ਹੋਵੇ ਰਸਤਾ ਤੇ ਬੰਦਾ ਚਲਾ ਜਾਂਦਾ ਹੈ, ਜਲਦੀ ਸਫ਼ਰ ਕੱਟਿਆ ਜਾਂਦਾ ਹੈ। ਜਦੋਂ ਚਿੱਕੜ ਚੁੰਬਾ ਹੋ ਜਾਂਦਾ ਹੈ, ਮੀਂਹ ਪੈ ਜਾਂਦਾ ਹੈ ਤੇ ਫਿਰ ਉਹ ਪੰਥੀ ਤੁਰ ਨਹੀਂ ਸਕਦੇ, ਉਹਨਾਂ ਦਾ ਸਫ਼ਰ ਤੈਅ ਨਹੀਂ ਹੁੰਦਾ, ਉਹਨਾਂ ਨੂੰ ਵੀ ਦੁੱਖ ਲੱਗਦਾ ਹੈ। ਚਾਕਰ ਹੋਏ, ਚਾਕਰ ਭਾਵ ਨੌਕਰ ਹੁੰਦਾ ਜਿਹੜਾ ਕਿਸਾਨ ਦਾ, ਉਹ ਹੁਣ ਬਰਸਾਤ ਵਿੱਚ ਉਹਦੇ ਕਿਸਾਨ ਦੇ ਪਸ਼ੂ ਬੱਧੇ ਨੇ ਘਰ ਵਿੱਚ, ਗਾਈਆਂ ਮੱਝਾਂ ਸਾਰੇ। ਹੁਣ ਚਾਕਰ ਨੇ ਤੇ ਪੱਠੇ ਲਿਆਉਣੇ ਹੀ ਲਿਆਉਣੇ ਨੇ, ਉਹਨਾਂ ਦਾ ਢਿੱਡ ਭਰਨਾ ਹੀ ਭਰਨਾ ਹੈ। ਮੀਂਹ ਪੈਂਦਾ ਤੇ ਪਵੇ ਪਿਆ, ਜਿੰਨਾ ਮਰਜ਼ੀ ਪਏ, ਪੱਠੇ ਕੱਟ ਕੇ ਕੁਤਰ ਕੇ ਉਹਨਾਂ ਨੂੰ ਪਾਣੇ ਹੀ ਪਾਣੇ। ਉਹਨੂੰ ਵੀ ਦੁੱਖ ਹੁੰਦਾ ਹੈ, ਚੌਹਾਂ ਨੂੰ ਵਿਛੋੜਾ ਹੁੰਦਾ ਹੈ, ਚੌਹਾਂ ਨੂੰ ਉਮਾਹ ਚੜ੍ਹਦਾ ਹੈ, ਚਾਅ ਚੜ੍ਹਦਾ। ਕਹਿੰਦੇ ਨੇ ਸਾਹਿਬ ਵਣ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਜਿਸ ਪ੍ਰਭੂ ਦੇ ਮੇਲ ਨਾਲ ਸਾਰਾ ਜਗਤ ਵਨਸਪਤੀ ਹਰਿਆ ਭਰਿਆ ਹੋਇਆ ਹੈ, ਪ੍ਰਭੂ ਦੇ ਮੇਲ ਨਾਲ ਸਾਰੇ ਗਿਆਨ ਇੰਦਰੇ ਖਿੜ ਪਏ ਹਨ। ਜੋ ਪ੍ਰਭੂ ਸਭ ਕੁਝ ਕਰਨ ਜੋਗਾ ਹੈ ਤੇ ਸਰਵ ਵਿਆਪਕ ਬੇਅੰਤ ਹੈ, ਉਹਦੇ ਮੇਲ ਨਾਲ ਸਾਰਾ ਕੁਝ ਹਰਿਆ ਭਰਿਆ। ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਕਰਮ ਨਾ ਬਖਸ਼ਿਸ, ਕਰਮ ਦੇ ਮੰਮੇ ਨੂੰ ਸਿਹਾਰੀ ਹੈ, ਬਖਸ਼ਿਸ ਦੇ ਨਾਲ ਉਸ ਨੂੰ ਮਿਲਣ ਵਾਸਤੇ, ਪ੍ਰਭੂ ਨੂੰ ਮਿਲਣ ਵਾਸਤੇ ਮੇਰਾ ਮਨ ਵੀ ਤਾਂਘ ਕਰਦਾ ਹੈ, ਲੋਚਦਾ ਹੈ, ਮੇਰਾ ਮਨ ਕਰਦਾ ਹੈ ਪਰਮਾਤਮਾ ਨਾਲ ਮਿਲਾਪ ਹੋ। ਪਰ ਉਹ ਪ੍ਰਭੂ ਆਪ ਹੀ ਆਪਣੀ ਮਿਹਰ ਨਾਲ ਮਿਲਾਉਣ ਦੇ ਸਮਰੱਥ ਹੈ, ਪ੍ਰਭੂ ਹੀ ਬਖਸ਼ਿਸ਼ ਕਰਕੇ ਮਿਲਾ ਸਕਦਾ ਹੈ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਕਹਿੰਦੇ ਨੇ ਜਿਨੀ ਸਖੀਏ, ਜਿਨ੍ਹਾਂ ਗੁਰਮੁਖ ਸਹੇਲੀਆਂ ਨੇ, ਗੁਰੂ ਨਾਲ ਜੁੜੀਆਂ ਹੋਈਆਂ ਹੋਈਆਂ ਸਤਸੰਗੀ ਜਨਾਂ ਨੇ, ਜੀਵ ਇਸਤਰੀਆਂ ਨੇ ਮਿਲਾਪ ਕਰਾਇਆ ਹੈ ਕਰਿਆ ਹੈ, ਉਹ ਤੋਂ ਮੈਂ ਸਦਕੇ ਹਾਂ। ਜਿਨ੍ਹਾਂ ਨੇ ਪ੍ਰਭੂ ਨਾਲ ਮਿਲਾਪ ਕਰ ਲਿਆ ਹੈ ਉਸ ਤੋਂ ਸਦਕੇ ਹਾਂ, ਸਦਾ ਕੁਰਬਾਨ ਹਾਂ ਉਹਨਾਂ ਤੋਂ ਜਿਨ੍ਹਾਂ ਨੇ ਪ੍ਰਭੂ ਦਾ ਮਿਲਾਪ ਹਾਸਲ ਕਰ ਲਿਆ ਹੈ, ਗੁਰੂ ਨਾਲ ਜੁੜ ਕੇ ਪ੍ਰਭੂ ਨਾਲ ਏਕਮਿਕਤਾ ਹਾਸਲ ਕਰ ਲਈ ਹੈ। ਗੁਰੂ ਸਾਹਿਬ ਕਹਿੰਦੇ ਨੇ ਮੈਂ ਸਦਕੇ ਹਾਂ ਉਹਨਾਂ ਤੋਂ। ਹੁਣ ਗੁਰੂ ਜੀ ਇਸ ਅਗਲੀ ਪੰਕਤੀ ਵਿੱਚ ਜੋਦੜੀ ਕਰਦੇ ਨੇ, ਅਰਦਾਸ ਕਰਦੇ ਨੇ ਉਸ ਪਿਆਰੇ ਪ੍ਰਭੂ ਅੱਗੇ। ਗੁਰੂ ਸਾਹਿਬ ਕਹਿੰਦੇ ਨੇ ਬੇਨਤੀ ਕਰ, ਅਰਦਾਸ ਕਰ ਤੇ ਆਖ ਮਨਾ, ਹੇ ਪ੍ਰਭੂ ਮੇਰੇ ਉੱਤੇ ਮਿਹਰ ਕਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ।
ਕਹਿੰਦੇ ਨੇ ਮਾਇਆ ਕਰ, ਤਰਸ ਕਰ ਰੱਬਾ, ਮਿਹਰ ਕਰ, ਤੂੰ ਆਪ ਹੀ ਗੁਰੂ ਦੇ ਸ਼ਬਦ ਦੀ ਰਾਹੀਂ ਗੁਰੂ ਨਾਲ ਜੋੜ ਕੇ ਮੇਰੀ ਜਿੰਦ ਨੂੰ ਸਵਾਰਨ ਜੋਗਾ ਹੈ। ਤੂੰ ਮੈਨੂੰ ਗੁਰੂ ਦੇ ਸ਼ਬਦ ਨਾਲ ਜੋੜ ਕੇ ਗੁਰੂ ਦੀ ਸਿੱਖਿਆ ਤੇ ਚਲਾ ਕੇ ਮੇਰਾ ਜੀਵਨ ਸਵਾਰ ਦੇ, ਤੂੰ ਸਵਾਰਨ ਜੋਗਾ ਹੈ, ਸ਼ਬਦ ਸਵਾਰਨ ਹਾਰ। ਹੁਣ ਕਹਿੰਦੇ ਨੇ ਸਾਵਨ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਇੱਕ ਤੇ ਹੁਣ ਸਾਵਣ ਪਹਿਲੀ ਪੰਕਤੀ 'ਚ ਲਿਖਿਆ ਸੀ ਅੱਖਰ, ਤੇ ਇੱਕ ਹੁਣ ਸਾਵਣ ਆਇਆ। ਉੱਥੇ ਸਾਵਣ ਦੇ ਨਾਣੇ ਨੂੰ ਸਿਹਾਰੀਏ ਸਾਵਣ ਦੇ ਮਹੀਨੇ ਵਿੱਚ, ਇੱਥੇ ਸਾਵਣ ਦੇ ਨੰਨੇ ਨੂੰ ਔਂਕੜ ਹੈ, ਸਾਵਣ ਦਾ ਮਹੀਨਾ। ਹੁਣ ਉਰ ਅੱਖਰ ਆਇਆ, ਉਰ ਦੇ ਰਾਰੇ ਨੂੰ ਵੀ ਸਿਹਾਰੀ ਹੈ, ਹਿਰਦੇ ਵਿੱਚ ਹਾਰ ਪਰੋਲਿਆ, ਭਾਵ ਸਿਮਰਨ ਹੀ ਸਿਮਰਨ ਕਰਨ ਲੱਗ ਪਏ। ਸਾਵਣ ਦਾ ਮਹੀਨਾ ਉਹਨਾਂ ਭਾਗਾਂ ਵਾਲੀਆਂ ਜੀਵ ਇਸਤਰੀਆਂ ਵਾਸਤੇ, ਜਿੰਦਾਂ ਵਾਸਤੇ ਖੇੜੇ ਵਾਲਾ ਹੈ, ਠੰਡ ਲਿਆਉਣ ਵਾਲਾ ਹੈ, ਮਨ ਸ਼ਾਂਤੀ ਲਿਆਉਣ ਵਾਲਾ ਹੈ। ਜਿਨ੍ਹਾਂ ਨੇ ਆਪਣੇ ਹਿਰਦੇ ਰੂਪ ਗਲ ਵਿੱਚ ਪਰਮਾਤਮਾ ਦਾ ਨਾਮ ਰੂਪ ਹਾਰ ਪਾ ਲਿਆ, ਭਾਵ ਜਿਨ੍ਹਾਂ ਨੇ ਗੁਰੂ ਤੋਂ ਸਿਮਰਨ ਦੀ ਜਾਚ ਸਿੱਖ ਲਈ, ਉਹਨਾਂ ਦੇ ਅੰਦਰ ਸ਼ਾਂਤ ਖੇੜਾ ਰਹਿੰਦਾ ਹੈ। ਉਹ ਪਿਆਰੇ ਪ੍ਰਭੂ ਦੇ ਗੁਣ ਗਾਉਂਦੇ ਰਹਿੰਦੇ ਹਨ। ਸਾਵਣ ਦੇ ਮਹੀਨੇ ਦਾ ਉਪਦੇਸ਼ ਹੈ। ਹੁਣ ਸਾਵਣ ਦਾ ਮਹੀਨਾ ਸਾਹਿਬ ਕਹਿੰਦੇ ਹਨ, ਸਾਵਣਿ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ ਏਕੋ ਨਾਮ ਆਧਾਰ। ਵਿਖਿਆ ਰੰਗ ਕੂੜਾਵਿਆ ਦਿਸਨ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਵਨ ਤਿਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।